ਬੱਚਿਓ, ਅੱਜ ਅਸੀਂ ਇੱਕ ਅਜਿਹੇ ਵਿਚਾਰ ਤੇ ਮਨ ਲਾਉਣਾ ਹੈ ਜੋ ਮਨੁੱਖੀ ਜੀਵਨ ਦੀ ਜੜ੍ਹ ਨਾਲ ਜੁੜਦਾ ਹੈ। ਇਹ ਵਿਚਾਰ ਕੋਈ ਨਵਾਂ ਨਹੀਂ, ਪਰ ਇਸ ਦੀ ਸੱਚਾਈ ਹਮੇਸ਼ਾ ਨਵੀਂ ਰਹਿੰਦੀ ਹੈ। ਸਮੇਂ ਦੇ ਨਾਲ ਬਾਹਰੀ ਦੁਨੀਆ ਬਦਲਦੀ ਰਹਿੰਦੀ ਹੈ, ਪਰ ਸੱਚ, ਸ਼ਾਂਤੀ ਅਤੇ ਨਾਮ ਦਾ ਰਾਹ ਨਹੀਂ ਬਦਲਦਾ। ਇਹ ਉਹੀ ਰਹਿੰਦਾ ਹੈ, ਜਿਵੇਂ ਸੂਰਜ ਹਰ ਰੋਜ਼ ਇੱਕ ਹੀ ਰੋਸ਼ਨੀ ਨਾਲ ਚੜ੍ਹਦਾ ਹੈ। ਮਨੁੱਖੀ ਸਮਾਜ ਬਦਲਦਾ ਜਾ ਰਿਹਾ ਹੈ, ਤਕਨੀਕ ਵਧ ਰਹੀ ਹੈ, ਮਨੁੱਖ ਦੀ ਦੌੜ ਵਧ ਰਹੀ ਹੈ, ਪਰ ਮਨ ਦੀ ਭੁੱਖ, ਮਨ ਦੀ ਪਿਆਸ, ਮਨ ਦੀ ਲੋੜ ਅੱਜ ਵੀ ਉਹੀ ਹੈ। ਮਨ ਅੱਜ ਵੀ ਸ਼ਾਂਤੀ ਲੱਭਦਾ ਹੈ, ਪਿਆਰ ਲੱਭਦਾ ਹੈ, ਸੱਚ ਲੱਭਦਾ ਹੈ। ਮਨੁੱਖ ਬਾਹਰ ਦੌੜ ਕੇ ਵੇਖ ਲੈਂਦਾ ਹੈ, ਪਰ ਅਖੀਰ 'ਚ ਸਮਝਦਾ ਹੈ ਕਿ ਜੋ ਲੱਭਣਾ ਸੀ, ਉਹ ਆਪਣੇ ਅੰਦਰ ਸੀ। ਸਤਿਗੁਰੂ ਮਹਾਰਾਜ ਬਾਰ-ਬਾਰ ਇਹ ਦੱਸਦੇ ਆਏ ਹਨ ਕਿ ਮਨੁੱਖ ਜਦ ਤੱਕ ਆਪਣੀ ਨਜ਼ਰ ਅੰਦਰ ਨਹੀਂ ਮੋੜਦਾ, ਉਹ ਚੈਨ ਨਹੀਂ ਪਾ ਸਕਦਾ। ਬਾਹਰੀ ਦੌੜ ਅੰਤਹੀਨ ਹੈ, ਬੇਅੰਤ ਹੈ। ਅਸੀਂ ਜਿੰਨਾ ਵੀ ਇਕੱਠਾ ਕਰ ਲਈਏ, ਮਨ ਕਦੀ ਅੰਦਰੋਂ ਨਹੀਂ ਭਰਦਾ। ਮਨ ਦਾ ਰਾਹ ਹੋਰ ਹੈ, ਉਹ ਚੁੱਪ ਵਿੱਚ ਖੁੱਲਦਾ ਹੈ, ਉਹ ਸਿਮਰਨ ਵਿੱਚ ਖੁੱਲਦਾ ਹੈ, ਉਹ ਅਰਦਾਸ ਅਤੇ ਪਿਆਰ ਵਿੱਚ ਖੁੱਲਦਾ ਹੈ। ਜੀਵਨ ਦੀ ਇੱਕ ਵੱਡੀ ਗਲਤੀ ਇਹ ਵੀ ਹੈ ਕਿ ਮਨੁੱਖ ਸਮਝਦਾ ਹੈ ਕਿ ਸ਼ਾਂਤੀ ਬਾਹਰੋਂ ਮਿਲੇਗੀ। ਕੋਈ ਘਰ ਵੱਡਾ ਹੋ ਜਾਏਗਾ ਤਾਂ ਸ਼ਾਂਤੀ ਆਜੂ, ਕੋਈ ਸਬੰਧ ਬਦਲ ਜਾਵੇਗਾ ਤਾਂ ਮਨ ਖੁਸ਼ ਹੋ ਕੋਈ ਸਬੰਧ ਬਦਲ ਜਾਵੇਗਾ ਤਾਂ ਮਨ ਖੁਸ਼ ਹੋ ਜੂ, ਕੋਈ ਨਵੀਂ ਚੀਜ਼ ਆ ਜਾਵੇਗੀ ਤਾਂ ਆਤਮਾ ਰੱਜੂ। ਪਰ ਬੱਚਿਓ, ਇਹ ਸਾਰੇ ਭ੍ਰਮ ਹਨ, ਇਹ ਮਨ ਦੀਆਂ ਛਾਵਾਂ ਹਨ। ਸ਼ਾਂਤੀ ਉਹ ਹੈ ਜੋ ਮਨੁੱਖ ਦੇ ਅੰਦਰ ਬੈਠੀ ਹੈ ਤੇ ਉਹ ਤਦੋਂ ਜਾਗਦੀ ਹੈ ਜਦੋਂ ਮਨੁੱਖ ਆਪਣੇ ਮਨ ਨੂੰ ਸਤਿਗੁਰੂ ਦੇ ਨਾਮ ਨਾਲ ਜੋੜਦਾ ਹੈ, ਆਪਣੇ ਆਪ ਨਾਲ ਜੋੜਦਾ ਹੈ, ਆਪਣੀ ਆਤਮਾ ਦੀ ਧੁਨ ਨਾਲ ਜੋੜਦਾ ਹੈ। ਅੱਜ ਦੇ ਵਿਚਾਰ ਦਾ ਭੇਦ ਇਹ ਹੈ ਕਿ ਜੀਵਨ ਕੋਈ ਬਾਹਰੀ ਯਾਤਰਾ ਨਹੀਂ, ਇਹ ਅੰਦਰ ਦੀ ਯਾਤਰਾ ਹੈ। ਇਹ ਮਨ ਨੂੰ ਮਨਾਉਣ ਦੀ ਯਾਤਰਾ ਹੈ, ਇਹ ਆਪਣੀ ਆਤਮਾ ਦੀ ਪਹਿਚਾਣ ਕਰਨ ਦੀ ਯਾਤਰਾ ਹੈ। ਜੀਵਨ ਇੱਕ ਬੇਅੰਤ ਗੀਤ ਹੈ, ਪਰ ਉਸ ਦੀ ਤਾਨ ਤਦੋਂ ਹੀ ਸੁਣਦੀ ਹੈ ਜਦੋਂ ਅਸੀਂ ਚੁੱਪ ਵਿੱਚ ਬੈਠਦੇ ਹਾਂ। ਚੁੱਪ ਕਦੇ ਖਾਲੀ ਨਹੀਂ ਹੁੰਦੀ, ਚੁੱਪ ਵਿੱਚ ਰੱਬ ਬੋਲਦਾ ਹੈ। ਬਹੁਤ ਵਾਰ ਮਨੁੱਖ ਪੁੱਛਦਾ ਹੈ ਕਿ ਮਨ ਸ਼ਾਂਤ ਕਿਉਂ ਨਹੀਂ ਰਹਿੰਦਾ। ਇਸ ਦਾ ਜਵਾਬ ਬਹੁਤ ਸਾਫ਼ ਹੈ। ਮਨ ਕਦੇ ਇੱਕ ਥਾਂ ਨਹੀਂ ਰਹਿੰਦਾ, ਉਹ ਹਜ਼ਾਰਾਂ ਵਿਚਾਰਾਂ ਵਿੱਚ ਭਟਕਦਾ ਹੈ। ਜੇ ਮਨ ਨੂੰ ਕੰਮ ਨਾ ਦਿੱਤਾ ਜਾਵੇ, ਉਹ ਭਟਕਦਾ ਹੀ ਰਹਿੰਦਾ ਹੈ। ਇਸ ਲਈ ਸਤਿਗੁਰੂ ਨਾਮ ਦਾ ਰਾਹ ਦਿੰਦੇ ਹਨ, ਤਾਂ ਜੋ ਮਨ ਨੂੰ ਇੱਕ ਥਾਂ ਟਿਕਾਊ ਮਿਲੇ, ਇੱਕ ਖੁੰਟੀ ਮਿਲੇ। ਨਾਮ ਮਨ ਨੂੰ ਖਿੱਚਦਾ ਹੈ, ਉਸ ਨੂੰ ਚੁੱਪ ਕਰਦਾ ਹੈ, ਉਸ ਨੂੰ ਮਧੁਰ ਬਣਾਉਂਦਾ ਹੈ। ਮਨੁੱਖ ਜਦ ਰੋਜ਼ ਥੋੜਾ ਸਮਾਂ ਆਪਣੇ ਅੰਦਰ ਲਾਉਣਾ ਸ਼ੁਰੂ ਕਰ ਦਿੰਦਾ ਹੈ, ਤਾਂ ਉਹ ਹੌਲੀ-ਹੌਲੀ ਸਮਝਣ ਲੱਗਦਾ ਹੈ ਕਿ ਅੰਦਰ ਇੱਕ ਨਵੀਂ ਦੁਨੀਆ ਹੈ, ਇੱਕ ਸ਼ਾਂਤ, ਸੁੱਚੀ, ਪ੍ਰਕਾਸ਼ਮਈ ਦੁਨੀਆ। ਇਹ ਰਾਹ ਜਿਨ੍ਹਾਂ ਨੇ ਤੈਅ ਕੀਤਾ ਹੈ, ਉਹ ਜਾਣਦੇ ਹਨ ਕਿ ਨਾਮ ਦੀ ਰੋਸ਼ਨੀ ਕਿਸ ਤਰ੍ਹਾਂ ਮਨੁੱਖ ਦਾ ਜੀਵਨ ਬਦਲ ਦਿੰਦੀ ਹੈ।
ਮਨ ਦੀ ਸਫਾਈ ਬਾਹਰਲੀ ਸਫਾਈ ਨਾਲੋਂ ਕਈ ਗੁਣਾ ਜ਼ਰੂਰੀ ਹੈ। ਬਾਹਰ ਤਾਂ ਹਰ ਕੋਈ ਸਜਦਾ ਬਣਾਉਣ ਦੀ ਕੋਸ਼ਿਸ਼ ਕਰ ਲੈਂਦਾ ਹੈ, ਪਰ ਅੰਦਰ ਦੀ ਗੰਦਗੀ ਧੋਣ ਲਈ ਨਾਮ, ਭਗਤੀ, ਸਿਮਰਨ ਦੀ ਲੋੜ ਹੁੰਦੀ ਹੈ। ਅੱਜ ਦਾ ਸੰਦੇਸ਼ ਇਹ ਹੈ ਕਿ ਮਨੁੱਖ ਆਪਣੇ ਮਨ ਨੂੰ ਦੋਸ਼ ਦੇਣਾ ਛੱਡ ਦੇਵੇ। ਮਨ ਬੇਚਾਰਾ ਨਹੀਂ, ਮਨ ਜੌਹਰਵਾਨ ਹੈ। ਪਰ ਮਨ ਨੂੰ ਰਾਹ ਦਿਓ, ਸਿੱਖਿਆ ਦਿਓ, ਨਾਮ ਦਿਓ, ਤਦੋਂ ਮਨ ਤੁਹਾਡੇ ਵਿਰੁੱਧ ਨਹੀਂ, ਤੁਹਾਡੇ ਨਾਲ ਹੋ ਜਾਂਦਾ ਹੈ। ਮਨ ਤੁਹਾਡਾ ਦੁਸ਼ਮਣ ਨਹੀਂ, ਮਨ ਸਦਾ ਤੋਂ ਤੁਹਾਡਾ ਸਾਥੀ ਰਹਿਣਾ ਚਾਹੁੰਦਾ ਹੈ। ਉਹ ਤਾਂ ਰੋਜ਼ ਦੀ ਦੌੜ ਤੇ ਭਟਕਣ ਨੇ ਉਸ ਨੂੰ ਅਸ਼ਾਂਤ ਕੀਤਾ ਹੈ। ਇਹ ਵਿਚਾਰ ਮਨੁੱਖ ਨੂੰ ਅੰਦਰ ਲੈ ਜਾਂਦਾ ਹੈ, ਮਨੁੱਖ ਨੂੰ ਆਪਣੇ ਆਪ ਦੇ ਨੇੜੇ ਕਰਦਾ ਹੈ, ਆਪਣੇ ਸਾਹ ਨਾਲ ਜੋੜਦਾ ਹੈ, ਆਪਣੇ ਧੜਕਣ ਨਾਲ ਜੋੜਦਾ ਹੈ। ਅਤੇ ਜਦ ਮਨੁੱਖ ਆਪਣੀ ਧੜਕਣ ਨੂੰ ਮਹਿਸੂਸ ਕਰਨਾ ਸਿੱਖ ਲੈਂਦਾ ਹੈ, ਤਾਂ ਉਹ ਸਮਝ ਲੈਂਦਾ ਹੈ ਕਿ ਰੱਬ ਬਹੁਤ ਨੇੜੇ ਹੈ, ਰੱਬ ਦੂਰ ਨਹੀਂ। ਰੱਬ ਨੂੰ ਵੇਖਣ ਲਈ ਹਜ਼ਾਰਾਂ ਕਿਲੋਮੀਟਰ ਨਹੀਂ ਜਾਵਾਂਦਾ। ਰੱਬ ਨੂੰ ਤਦੋਂ ਵੇਖਿਆ ਜਾਂਦਾ ਹੈ ਜਦੋਂ ਮਨੁੱਖ ਆਪਣੇ ਅੰਦਰ ਦੀ ਅੱਖ ਖੋਲ੍ਹਦਾ ਹੈ। ਉਹ ਅੱਖ ਜਿਸ ਨੂੰ ਸਤਗੁਰ ਜਗਾਉਂਦੇ ਹਨ, ਉਹ ਅੱਖ ਜਿਸ ਨਾਲ ਰੋਸ਼ਨੀ ਵੇਖੀ ਜਾਂਦੀ ਹੈ, ਉਹ ਅੱਖ ਜਿਸ ਨਾਲ ਮਨੁੱਖ ਆਪਣੀ ਸੱਚੀ ਹਕੀਕਤ ਨੂੰ ਜਾਣਦਾ ਹੈ। ਬੱਚਿਓ, ਜਿੱਥੇ ਅਸੀਂ ਗੱਲ ਖਤਮ ਕੀਤੀ ਸੀ, ਉੱਥੇ ਹੀ ਅੱਗੇ ਵਧਦੇ ਹਾਂ। ਮਨ ਦੀ ਸ਼ਾਂਤੀ, ਮਨ ਦੀ ਚੱਲ ਤੇ ਮਨ ਦੀ ਦੌੜ, ਇਹ ਤਿੰਨੇ ਹੀ ਮਨੁੱਖ ਦੇ ਜੀਵਨ ਨੂੰ ਗਹਿਰਾਈ ਨਾਲ ਪ੍ਰਭਾਵਿਤ ਕਰਦੇ ਹਨ। ਮਨ ਉਹੀ ਕਰਦਾ ਹੈ ਜਿਸ ਦੀ ਉਸ ਨੂੰ ਆਦਤ ਪੈ ਜਾਂਦੀ ਹੈ। ਜੇ ਮਨ ਨੂੰ ਦਿਨ ਰਾਤ ਭਟਕਣ ਦੀ ਆਦਤ ਪਾ ਦਿੱਤੀ ਜਾਵੇ, ਤਾਂ ਫਿਰ ਉਹ ਸ਼ਾਂਤ ਨਹੀਂ ਰਹਿੰਦਾ। ਪਰ ਜੇ ਮਨ ਨੂੰ ਨਾਮ ਦੀ ਆਦਤ ਪਾ ਦਿੱਤੀ ਜਾਵੇ, ਸਿਮਰਨ ਦੀ ਆਦਤ ਪਾ ਦਿੱਤੀ ਜਾਵੇ, ਤਾਂ ਮਨ ਹੌਲੀ-ਹੌਲੀ ਚੁੱਪੀ ਨੂੰ ਪਸੰਦ ਕਰਨ ਲੱਗ ਪੈਂਦਾ ਹੈ। ਇਹ ਚੁੱਪੀ ਕੋਈ ਖਾਲੀਪਨ ਨਹੀਂ ਹੁੰਦੀ, ਇਹ ਚੁੱਪੀ ਜੀਵਨ ਦੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਜਦ ਮਨੁੱਖ ਬਾਹਰੀ ਸ਼ੋਰ ਤੋਂ ਆਪਣੇ ਆਪ ਨੂੰ ਹਟਾ ਕੇ ਅੰਦਰ ਬੈਠਦਾ ਹੈ, ਤਾਂ ਉਸ ਨੂੰ ਇੱਕ ਨਵੀਂ ਰੌਸ਼ਨੀ ਮਿਲਦੀ ਹੈ। ਇਹ ਰੌਸ਼ਨੀ ਕੋਈ ਅੱਖ ਨਾਲ ਵੇਖਣ ਵਾਲੀ ਰੌਸ਼ਨੀ ਨਹੀਂ, ਇਹ ਉਹ ਰੌਸ਼ਨੀ ਹੈ ਜੋ ਦਿਲ ਵਿੱਚ ਉਤਰਦੀ ਹੈ, ਜੋ ਮਨ ਨੂੰ ਮਧੁਰ ਬਣਾਉਂਦੀ ਹੈ, ਜਿਸ ਨਾਲ ਜੀਵਨ ਸਹਿਜ ਹੋ ਜਾਂਦਾ ਹੈ। ਮਨੁੱਖ ਆਪਣੀ ਜ਼ਿੰਦਗੀ ਵਿੱਚ ਕਈ ਵਾਰ ਸੋਚਦਾ ਹੈ ਕਿ ਕਿਉਂ ਉਸ ਨੂੰ ਸੁੱਖ ਨਹੀਂ ਮਿਲਦਾ। ਉਹ ਦੌਲਤ ਜੋੜਦਾ ਹੈ, ਘਰ ਬਣਾਉਂਦਾ ਹੈ, ਰਿਸ਼ਤੇ ਨਿਭਾਉਂਦਾ ਹੈ, ਪਰ ਫਿਰ ਵੀ ਅੰਦਰ ਖਾਲੀਪਨ ਮਹਿਸੂਸ ਹੁੰਦਾ ਹੈ। ਇਹ ਖਾਲੀਪਨ ਬਾਹਰੋਂ ਤੋਂ ਪੂਰਾ ਨਾ ਹੁੰਦਾ, ਇਹ ਖਾਲੀਪਨ ਆਤਮਕ ਭੁੱਖ ਹੈ। ਇਹ ਭੁੱਖ ਸਤਸੰਗ ਨਾਲ, ਸਿਮਰਨ ਨਾਲ, ਨਾਮ ਨਾਲ ਹੀ ਮਿਟਦੀ ਹੈ। ਸਤਿਗੁਰੂ ਇਹ ਗੱਲ ਬੜੀ ਸਾਫ਼ੀ ਨਾਲ ਸਮਝਾਉਂਦੇ ਹਨ ਕਿ ਮਨੁੱਖ ਆਪਣੇ ਆਪ ਨੂੰ ਪਹਿਲਾਂ ਜਾਣੇ। ਜਦ ਤੱਕ ਮਨੁੱਖ ਆਪਣੀ ਅਸਲ ਸੂਰਤ ਦੀ ਪਹਿਚਾਣ ਨਹੀਂ ਕਰਦਾ, ਉਹ ਦੁਨੀਆ ਦੇ ਭੇਦਾਂ ਨੂੰ ਨਹੀਂ ਸਮਝ ਸਕਦਾ। ਮਨੁੱਖ ਆਪਣੇ ਆਪ ਨੂੰ ਸਿਰਫ ਸਰੀਰ ਸਮਝ ਲੈਂਦਾ ਹੈ ਤੇ ਇਸੀ ਗਲਤਫਹਿਮੀ ਕਾਰਨ ਉਹ ਦੁੱਖਾਂ ਵਿੱਚ ਫਸਦਾ ਹੈ। ਮਨੁੱਖ ਆਪਣੀ ਰੂਹ ਨੂੰ ਜਾਣ ਲਏ ਤਾਂ ਦੁੱਖ, ਡਰ, ਚਿੰਤਾ ਇਹ ਸਾਰੇ ਭਰਮਾਂ ਵਾਂਗ ਮਿਟ ਜਾਂਦੇ ਹਨ।
ਰੂਹ ਕਦੀ ਵੀ ਡਰਦੀ ਨਹੀਂ, ਡਰ ਮਨ ਦਾ ਹੈ। ਰੂਹ ਕਦੀ ਵੀ ਅਸ਼ਾਂਤ ਨਹੀਂ, ਅਸ਼ਾਂਤੀ ਮਨ ਦੀ ਹੈ। ਰੂਹ ਕਦੀ ਵੀ ਦੁਖੀ ਨਹੀਂ, ਦੁੱਖ ਮਨ ਦੀ ਤਰੰਗ ਹੈ। ਇਸ ਲਈ ਸਤਿਗੁਰੂ ਸਦਾ ਕਹਿੰਦੇ ਹਨ, ਮਨ ਨੂੰ ਨਾਮ ਨਾਲ ਜੋੜੋ, ਮਨ ਨੂੰ ਸਮਝਾਓ, ਮਨ ਨੂੰ ਸਿਮਰਨ ਵਿੱਚ ਲਿਆਓ। ਜਦ ਮਨ ਰਸੇ ਵਿੱਚ ਆ ਜਾਂਦਾ ਹੈ, ਤਦ ਰੂਹ ਆਪਣੀ ਸੱਚੀ ਚਮਕ ਵਿੱਚ ਜੀਉਣ ਲੱਗਦੀ ਹੈ। ਅੱਜ ਦੇ ਸੰਦੇਸ਼ ਦਾ ਦੂਜਾ ਅੰਗ ਇਹ ਹੈ ਕਿ ਮਨੁੱਖ ਨੇ ਆਪਣੇ ਵਿਚਾਰਾਂ ਦਾ ਧਿਆਨ ਰੱਖਣਾ ਹੈ। ਇੱਕ ਵਿਚਾਰ ਵੀ ਸਹੀ ਦਿਸ਼ਾ ਵਿੱਚ ਲੱਗ ਜਾਵੇ ਤਾਂ ਮਨੁੱਖ ਦੀ ਜ਼ਿੰਦਗੀ ਬਦਲ ਜਾਂਦੀ ਹੈ, ਤੇ ਇੱਕ ਭਟਕਾਉਂਦਾ ਵਿਚਾਰ ਮਨੁੱਖ ਨੂੰ ਕਈ ਮੀਲ ਪਿੱਛੇ ਲੈ ਜਾਂਦਾ ਹੈ। ਇਸ ਲਈ ਸੋਚ ਹਮੇਸ਼ਾ ਸੁੱਚੀ, ਸਾਫ਼ ਤੇ ਪਵਿੱਤਰ ਹੋਣੀ ਚਾਹੀਦੀ ਹੈ। ਜਿੱਥੇ ਗੁੱਸਾ ਹੈ, ਉਥੇ ਬੁੱਧੀ ਖਤਮ ਹੋ ਜਾਂਦੀ।